ਇਹ ਸਾਡੇ ਕੋਤਵਾਲੀ ਜਿਹੜੇ ਐਸ ਐਚ ਓ ਨੇ ਮਨਜੀਤ ਕੌਰ ਔਰ ਚੌਂਕੀ ਇੰਚਾਰਜ ਗਲਿਆਰਾ ਬਲਜਿੰਦਰ ਸਿੰਘ ਹੋਰਾਂ ਨੇ ਇਹ ਕੱਲ੍ਹ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ, ਉਹ ਚੋਰ ਫੜੇ ਨੇ ਇਹਨਾਂ ਨੇ ਔਰ ਉਹ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ। ਉਸ ਤੋਂ ਇਲਾਵਾ ਪੰਜ ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ। ਟੋਟਲ ਛੇ ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਚੁਰੰਜਾ ਜਿਹੜਾ ਵਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਜਿਹੜਾ ਦਰਜ ਕੀਤਾ ਗਿਆ। ਔਰ ਇਹ ਜਿਹੜੇ ਦੋ ਚੋਰ ਨੇ, ਇੱਕ ਜਗਰਾਜ ਸਿੰਘ ਆ ਜੀ ਅਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ, ਇਹ ਅਜਨਾਲਾ ਸਾਈਡ ਦਾ ਰਹਿਣ ਵਾਲਾ ਇੱਕ ਜਣਾ ਅਤੇ ਇੱਕ ਜਣਾ ਜਿਹੜਾ ਹੈਗਾ ਜੀ ਗੁਮਟਾਲਾ ਸਾਈਡ ਦਾ ਰਹਿਣ ਵਾਲਾ ਹੈ।
ਸਰ, ਕੀ ਮੋਡ ਆਫ ਆਪਰੈਂਡਿਸ ਰਹਿੰਦਾ ਸੀ ਇਹਨਾਂ ਦਾ ਚੋਰੀ ਕਰਨ ਦਾ?
ਮੋਡਸ ਆਪਰੈਂਡੀ ਇੱਦਾਂ ਹੈ ਜੀ, ਜਿੱਦਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਇਹ ਵੀ ਜਿਹੜਾ ਕੁਲਵਿੰਦਰ ਸਿੰਘ ਨਾਂ ਦਾ ਜਿਹੜਾ ਢਪਈ ਦਾ ਰਹਿਣ ਵਾਲਾ ਸੀ, ਮੱਥਾ ਟੇਕਣ ਆਇਆ ਸੀ। ਸਕੱਤਰ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ, ਅੰਦਰ ਮੱਥਾ ਟੇਕਣ ਚਲਾ ਗਿਆ ਔਰ ਬਾਹਰ ਇਹ ਇਹਨਾਂ ਕੋਲ ਚਾਬੀਆਂ ਹੁੰਦੀਆਂ ਜੀ, ਡੁਪਲੀਕੇਟ ਚਾਬੀ ਲਾ ਕੇ ਅਤੇ ਮੋਟਰਸਾਈਕਲ ਉੱਥੋਂ ਚੋਰੀ ਕਰਕੇ ਲੈ ਗਏ ਸੀ ਜੀ। ਉਸ ਤੋਂ ਬਾਅਦ ਚਾਰ ਘੰਟੇ ਦੇ ਵਿੱਚ ਵਿੱਚ ਹੀ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ, ਲੰਗਰ ਜਿਹੜੀ ਲੰਗਰ ਹਾਲ ਵਾਲੀ ਜਿਹੜੀ ਏਰੀਆ ਉੱਧਰੋਂ। ਅਤੇ ਮੋਡਸ ਆਪਰੈਂਡੀ ਇਹਨਾਂ ਦੀ ਇਹੀ ਹੈ ਵੀ ਇਹ ਅਬੰਡਨ ਮੋਟਰਸਾਈਕਲ ਜਿਹੜਾ ਕੋਈ ਲੱਗਾ ਹੁੰਦਾ ਸੀ, ਉਹ ਚਾਬੀ ਲਾਉਂਦੇ ਸੀ ਉਹਨੂੰ ਅਤੇ ਉਹ ਸਟਾਰਟ ਕਰਕੇ ਲੈ ਜਾਂਦੇ ਸੀ।
ਇਹ ਸਾਰੇ ਮੋਟਰਸਾਈਕਲ ਇਹਨਾਂ ਨੇ ਉਸੇ ਏਰੀਆ 'ਚੋਂ ਚੋਰੀ ਕੀਤੇ ਸੀ?
ਨਹੀਂ, ਇਹਦੇ ਵਿੱਚੋਂ ਇਹਨਾਂ ਨੇ ਇੱਕ ਤਾਂ ਮੋਟਰਸਾਈਕਲ ਦਰਬਾਰ ਸਾਹਿਬ ਦੇ ਏਰੀਏ 'ਚੋਂ ਇਹ ਜਿਹੜਾ ਚੋਰੀ ਕੀਤਾ, ਇਸ ਤੋਂ ਇਲਾਵਾ ਇਹਨਾਂ ਨੇ ਮਜੀਠਾ ਰੋਡ ਤੋਂ, ਆਪਣੇ ਕਟੜਾ ਜੈਮਲ ਸਿੰਘ ਤੋਂ, ਇਸ ਏਰੀਏ ਦੇ ਵਿੱਚੋਂ ਮੋਟਰਸਾਈਕਲ ਚੋਰੀ ਕੀਤੇ ਨੇ ਸਾਰੇ।
ਸਰ, ਟੋਟਲ ਇਹਨਾਂ ਨੇ ਇਸ ਤੋਂ ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਸੀ ਤੇ ਬਰਾਮਦ ਕਿੰਨੇ ਹੋਏ ਨੇ?
ਜਿਹੜੇ ਹੁਣ ਤੱਕ ਜਿਹੜੇ ਹੁਣ ਲੇਟੈਸਟ ਇਹਨਾਂ ਨੇ ਚੋਰੀ ਛੇ ਚੋਰੀ ਕੀਤੇ ਸੀ, ਛੇ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਜਿਹੜਾ ਜੁਗਰਾਜ ਸਿੰਘ ਆ, ਇਹਦੇ ਖਿਲਾਫ ਪਹਿਲਾਂ ਹੀ ਚੋਰੀ ਦੇ ਪੰਜ ਮੁਕੱਦਮੇ ਦਰਜ ਹੈਗੇ ਆ, ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਸਾਡੇ ਕੋਤਵਾਲੀ ਥਾਣੇ ਦਾ ਵੀ ਇਹ ਇਹ ਪਹਿਲਾਂ ਇੱਕ ਪਰਚਾ ਦਰਜ ਹੈਗਾ, ਜਿਸ ਦੇ ਵਿੱਚ ਪੀ ਓ ਸੀ, ਇਹਨੂੰ ਪਹਿਲਾਂ ਹੀ ਅਰੈਸਟ ਪਾ ਕੇ ਆਪਾਂ ਜੇਲ੍ਹ ਭੇਜਿਆ ਸੀ, ਇਹ ਬੇਲ ਆਊਟ ਹੋ ਕੇ ਬਾਹਰ ਆਇਆ ਸੀ।
ਸਰ, ਇਹ ਮੋਟਰਸਾਈਕਲ ਅਗਾਂਹ ਵੇਚਦੇ ਸੀ ਕਿਸੇ ਨੂੰ ਜਾਂ ਕੀ ਕਰਦੇ ਸੀ?
ਹਾਂਜੀ, ਇਹ ਹੁਣ ਅਗਾਂਹ ਇਨਵੈਸਟੀਗੇਸ਼ਨ ਅਗਾਂਹ ਫਰਦਰ ਚੱਲ ਰਹੀ ਹੈ ਜੀ। ਇਹਨਾਂ ਨੂੰ ਆਪਾਂ ਪੇਸ਼ ਕਰਾਂਗੇ ਅੱਜ ਰਿਮਾਂਡ ਲੈ ਕੇ, ਫਿਰ ਇਹਦੇ ਦੇਖਦੇ ਹਾਂ ਜੀ ਵੀ ਕਿਹੜੇ ਕਬਾੜੀਏ ਨੂੰ ਜਾਂ ਕਿਹਨੂੰ ਇਹ ਅਗਾਂਹ ਫਰਦਰ ਵੇਚਦੇ ਸੀ, ਉਹਨਾਂ ਨੂੰ ਵਿੱਚ ਨਾਮਜ਼ਦ ਕੀਤਾ ਜਾਏਗਾ ਜੀ।
ਏਜ ਕਿੰਨੀ ਕਿੰਨੀ ਹੈ ਸਰ?
ਏਜ ਇੱਕ ਦੀ ਤਾਂ ਹੈਗੀ ਹੈ ਤੀਹ ਪੈਂਤੀ ਸਾਲ ਜੀ, ਦੂਜਾ ਹੈਗਾ ਪੱਚੀ ਕੁ ਸਾਲ ਦਾ ਜੀ।
ਸਰ, ਕੋਈ ਨਸ਼ੇ ਦਾ ਆਦੀ ਜਾਂ
ਤੇ ਕੰਮ ਕਾਰ ਕੀ ਕਰਦੇ ਸਰ?
ਨਸ਼ਾ ਐਜ਼ it is ਅਜੇ ਤਾਂ ਕੋਈ ਨਹੀਂ ਸਾਹਮਣੇ ਆਈ ਗੱਲ ਜੀ, ਫਿਰ ਵੀ ਫਰਦਰ ਦੇਖਾਂਗੇ ਜੇ ਇਹਨਾਂ ਤੋਂ ਅਗਾਂਹ ਫਰਦਰ ਜਿਹੜੀ ਪੁੱਛਗਿੱਛ 'ਚ ਕੋਈ ਸਾਹਮਣੇ ਆਉਂਦਾ ਤਾਂ ਫਿਰ।
ਲੱਗਦਾ ਵੀ ਸਰ ਹੋਰ ਵੀ ਰਿਕਵਰੀ ਹੋ ਸਕਦੀ ਹੈ?
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਰਿਕਵਰੀ ਹੋਰ ਹੋਏਗੀ।
ਇਹਨਾਂ ਦੇ ਹੋਰ ਵੀ ਸਾਥੀ ਕੋਈ ਹੈਗੇ ਸਰ ਕਿ ਦੋ ਜਾਣੇ?
ਉਹ ਵੀ ਉਹ ਵੀ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੀ। ਪਹਿਲਾਂ ਇਹਨਾਂ ਦੇ ਪਰਚੇ ਦਰਜ ਹੈਗੇ ਵੀ ਆ ਔਰ ਆਲਰੇਡੀ ਜਿਹੜੇ ਆ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ, ਅਤੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਏ ਡੀ ਸੀ ਪੀ ਵਨ ਸਾਹਿਬ ਦੀਆਂ ਜਿਹੜੀਆਂ ਇੰਸਟਰਕਸ਼ਨਾਂ ਨੇ, ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਨੂੰ ਜਿਹੜੀ ਸਾਡੀ ਸਪੈਸ਼ਲ ਕੈਂਪੇਨ ਚੱਲ ਰਹੀ ਆ ਇਲੈਕਸ਼ਨ ਦੇ ਦੌਰਾਨ, ਉਹਦੇ ਤਹਿਤ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਆ ਔਰ ਫਰਦਰ ਵੀ ਇਹਨਾਂ ਕੋਲ ਕੋਈ ਨਾ ਕੋਈ ਰਿਕਵਰੀ ਜ਼ਰੂਰ ਹੋਏਗੀ।
ਮਹਿਜ ਚਾਰ ਘੰਟੇ ਦੇ ਵਿੱਚ ਤੁਸੀਂ ਇਹਨਾਂ ਨੂੰ ਅਰੈਸਟ ਕੀਤਾ ਵਾ, ਸਰ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ ਹੈ ਜਿਹੜੀ?
ਨਹੀਂ, ਬਹੁਤ ਵਧੀਆ ਜੀ। ਸਾਡੇ ਚੌਂਕੀਦਾਰ ਜਿਹੜੇ ਸਾਡੇ ਹੈਗੇ ਆ ਗਲਿਆਰਾ, ਇਹਨਾਂ ਨੇ ਵੀ ਵਧੀਆ ਕੰਮ ਕੀਤਾ। ਮੈਡਮ ਮਨਜੀਤ ਸਾਡੇ ਐਸ ਐਚ ਓ ਸਾਹਿਬ ਨੇ ਵੀ ਵਧੀਆ ਕੰਮ ਕੀਤਾ ਇਹਦੇ ਵਿੱਚ ਔਰ ਇਹਨਾਂ ਨੂੰ ਆਪਾਂ ਚਾਰ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਹੈ।
ਸਰ, ਕਿਤੇ ਨਾ ਕਿਤੇ ਸੀਸੀਟੀਵੀ ਮਦਦਗਾਰ ਹੁੰਦੇ ਆ ਜੀ ਇਹਨਾਂ ਇਹੋ ਜਿਹੀਆਂ ਟਰੇਸ ਕਰਨ ਵਾਸਤੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਆਲੇ ਦੁਆਲੇ ਕਾਫੀ ਸੀ ਸੀ ਟੀ ਵੀ ਕੈਮਰੇ ਵੀ ਹੈਗੇ ਆ ਔਰ ਅਸੀਂ ਉਹਨਾਂ ਦੀ ਮਦਦ ਵੀ ਲੈਂਦੇ ਹਾਂ। ਇਹਦੇ ਵਿੱਚ ਵੀ ਟੈਕਨੀਕਲੀ ਜਿਹੜਾ ਵਾ ਉਹ ਮਦਦ ਲਈ ਗਈ ਸੀ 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 ਟੀ ਵੀ ਕੈਮਰਿਆਂ ਦੀ, ਤਾਂ ਹੀ ਇਹ ਕਾਬੂ ਆਏ ਨੇ।
ਸਰ, ਜਿਹੜਾ ਦਰਬਾਰ ਸਾਹਿਬ ਦਾ ਏਰੀਆ ਵਾ, ਮੋਸਟਲੀ ਜਿਹੜੇ ਚੋਰ ਨੇ ਇਹਨਾਂ ਹੀ ਏਰੀਆ ਨੂੰ ਟਾਰਗੇਟ ਕਰਦੇ ਨੇ, ਕੀ ਲੱਗਦਾ ਨਹੀਂ ਵੀ ਇੱਥੇ ਜਿਹੜੀ ਪੁਲਿਸ ਥੋੜ੍ਹੀ ਜਿਹੀ ਵਧਾਈ ਜਾਣੀ ਚਾਹੀਦੀ ਹੈ ਜੀ?
ਨਹੀਂ ਨਹੀਂ ਸਾਡੇ ਦੇਖੋ, ਇਹ ਇਹ ਸਾਡੇ ਫਰਦਰ ਜਿਹੜਾ ਪ੍ਰੈਸ ਨੋਟ ਦਾ ਇੱਕ ਅਗਾਂਹ ਹਿੱਸਾ ਹੈਗਾ। ਇਹ ਵਾਕਈ ਚੋਰੀਆਂ ਇੱਥੇ ਹੁੰਦੀਆਂ ਨੇ, ਬਟ ਆਪਾਂ ਰਿਕਵਰ ਵੀ ਬਹੁਤ ਕੀਤੀਆਂ ਨੇ। ਸਾਡੇ ਪਿਛਲੇ ਅਰਸੇ ਦੌਰਾਨ ਜਿਹੜੇ ਮੈਡਮ ਮਨਜੀਤ ਜਦੋਂ ਦੇ ਐਸ ਐਚ ਓ ਲੱਗੇ ਨੇ ਜਾਂ ਬਲਜਿੰਦਰ ਲੱਗੇ ਨੇ ਚੌਂਕੀ ਇੰਚਾਰਜ, ਅਸੀਂ ਪਿਛਲੇ ਅਰਸੇ ਦੌਰਾਨ ਪੱਚੀ ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ ਇਸ ਤੋਂ ਇਲਾਵਾ, ਔਰ ਸਤਾਈ ਮੋਬਾਈਲ ਰਿਕਵਰ ਕੀਤੇ ਚੋਰੀ ਦੇ। ਪੱਚੀ ਮੋਬਾਈਲ ਇਹੋ ਜਿਹੇ ਨੇ ਜਿਹੜੇ ਆਪਾਂ ਰਿਕਵਰ ਕੀਤੇ, ਜਿਹੜੇ ਮਿਸ ਹੋਏ ਸੀ ਆਪਣੇ ਸ਼ਰਧਾਲੂਆਂ ਦੇ, ਔਰ ਉਹਨਾਂ ਨੂੰ ਆਪਾਂ ਵਾਪਸ ਕੀਤੇ ਨੇ। ਸਤਾਈ ਰਿਕਵਰ ਚੋਰੀ ਦੇ ਕੀਤੇ, ਪੱਚੀ ਆਪਾਂ ਉਹਨਾਂ ਨੂੰ ਰਿਟਰਨ ਵੀ ਕੀਤੇ। ਉਸ ਤੋਂ ਇਲਾਵਾ ਅਤੇ
ਜਿਹੜੇ ਲੋਕ ਨੇ ਸਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਹੀ ਕਿਤੇ ਨਾ ਕਿਤੇ ਮੋਟਰਸਾਈਕਲ ਸਟੈਂਡ ਤੇ ਨਹੀਂ ਲਗਾਉਂਦੇ ਜਾਂ ਉਸ ਤਰ੍ਹਾਂ ਹੀ ਖੜੇ ਕਰਕੇ ਚਲੇ ਜਾਂਦੇ ਨੇ ਮੱਥਾ ਟੇਕਣ?
ਉਹਦੇ ਵਿੱਚ ਅਸੀਂ ਤਾਂ ਇਹੀ ਕਵਾਂਗੇ ਵੀ ਜਦੋਂ ਵੀ ਮੱਥਾ ਟੇਕਣ ਆਉਂਦੇ ਆ, ਉੱਥੇ ਆਥੋਰਾਈਜ਼ ਪਾਰਕਿੰਗ ਬਣੀਆਂ ਹੋਈਆਂ ਨੇ, ਜਿੱਦਾਂ ਸਾਰਾਗੜ੍ਹੀ ਪਾਰਕਿੰਗ ਆ ਜਾਂ ਦਰਬਾਰ ਸਾਹਿਬ ਦੇ ਨੇੜੇ ਜਿਹੜੀਆਂ ਪਾਰਕਿੰਗ ਆ, ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਵਗੈਰਾ ਲਾ ਕੇ ਜਾਣ। ਕੋਈ ਵੀ ਗੱਡੀ ਜਿਹੜੀ ਆ, ਵਹੀਕਲ ਆਪਣਾ ਅਬੰਡਨ ਨਾ ਛੱਡ ਕੇ ਜਾਣ, ਪ੍ਰੋਪਰ ਪਾਰਕਿੰਗ 'ਚ ਲਾਉਣ ਤਾਂ ਜੋ ਉਹਨਾਂ ਦੇ ਮੋਟਰਸਾਈਕਲ ਜਾਂ ਵਹੀਕਲ ਸੇਫ ਰਹਿ ਸਕਣ।
ਠੀਕ ਹੈ ਸਰ।
ਠੀਕ ਹੈ ਸਰ।